ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਆਪਣਾ VOTING start ਹੋ ਗਈ ਹੈਗੀ ਤੇ ਬੜੀ ਪੀਸਫੁਲ ਤਰੀਕੇ ਨਾਲ VOTING ਪੂਰੀ ਕਨਸਟੀਟੂਐਂਸੀ 'ਚ ਚੱਲ ਰਹੀ ਹੈਗੀ। ਤੇ ਇਹਦੇ ਸੰਬੰਧ ਵਿੱਚ ਮੈਂ ਕੱਲ ਵੀ ਦੱਸਿਆ ਸੀਗਾ ਕਿ ਅਸੀਂ 12 ਕੰਪਨੀ ਜਿਹੜੀ ਹੈਗੀ ਸੀਏਪੀਐਫ ਦੀ, ਜਿਹੜੀ ਬੀਐਸਐਫ ਦੀ ਯੂਨਿਟਸ ਆਈ ਵੀ ਹੈਗੀ, ਉਹਨਾਂ ਦੀ ਤੈਨਾਤੀ ਕੀਤੀ ਹੈਗੀ। ਪਲੱਸ ਉਹਨਾਂ ਦੇ ਨਾਲ ਨਾਲ ਜਿਹੜਾ ਹੈਗਾ ਪੰਜਾਬ ਪੁਲਿਸ ਦੇ ਮੁਲਾਜ਼ਮ ਤੈਨਾਤ ਕੀਤੇ ਗਏ ਹਨ, ਜਿਹਦੇ ਵਿੱਚ ਟੋਟਲ 1000 ਤੋਂ ਵੱਧ ਮੁਲਾਜ਼ਮ ਅਸੀਂ ਕੇਵਲ ਪੋਲਿੰਗ ਡਿਊਟੀਆਂ ਵਾਸਤੇ ਲਾਏ ਹੈਗੇ, ਇਨਕਲੂਡਿੰਗ ਸੀਏਪੀਐਫ। ਤੇ ਉਹ ਜਿਹੜੇ ਵੀ ਸੈਂਸਿਟਿਵ ਬੂਥ ਹੈਗੇ ਤੇ ਬਾਕੀ ਬੂਥ ਹੈਗੇ, ਸਾਰਿਆਂ ਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਡਾਇਰੈਕਸ਼ਨ ਤੇ ਹੀ ਜਿਹੜਾ ਹੈਗਾ ਉਹ ਜਿਹੜੀ ਗਾਈਡਲਾਈਨ ਹੈਗੀ ਮਾਨਯੋਗ ਕਮਿਸ਼ਨ ਦੀ, ਉਹਦੇ ਆਧਾਰ ਤੇ ਸਾਰੇ ਹੀ ਬੂਥ ਤੇ ਅਸੀਂ ਸੀਏਪੀਐਫ ਤੈਨਾਤ ਕੀਤੀ ਹੈਗੀ। ਇਨ ਐਡੀਸ਼ਨ ਟੂ that, ਜਿਹੜੇ ਹੋਰ ਵੀ ਸਾਨੂੰ ਆਪਣੇ DC ਸਾਹਿਬ ਦੇ ਨਾਲ ਕੰਸਲਟ ਕਰਕੇ ਜਿਹੜੇ ਵੀ ਹੋਰ ਸੈਂਸਿਟਿਵ ਵੀ ਜਿਹੜੇ ਕਿੱਥੇ ਲੱਗਿਆ ਹੈਗਾ, ਉੱਥੇ ਐਡੀਸ਼ਨਲ ਸੀਏਪੀਐਫ ਤੈਨਾਤ ਕੀਤੀ ਗਈ ਹੈਗੀ, ਪਲੱਸ ਪੰਜਾਬ ਪੁਲਿਸ ਦੇ ਮੁਲਾਜ਼ਮ ਅਸੀਂ ਤੈਨਾਤ ਕੀਤੇ ਹੈਗੇ। ਇਹਨਾਂ ਤੋਂ ਇਲਾਵਾ ਅਸੀਂ ਪੈਟਰੋਲਿੰਗ ਪਾਰਟੀਆਂ ਦੇ ਰੂਪ ਵਿੱਚ ਐਸਐਚਓਜ਼, ਡੀਐਸਪੀਸ ਦੀ ਨਿਗਰਾਨੀ ਹੇਠ 14 ਤੋਂ ਜ਼ਿਆਦਾ ਟੀਮਾਂ ਜਿਹੜੀ ਹੈਗੀ ਉਹ ਪੈਟਰੋਲਿੰਗ ਪਾਰਟੀਆਂ ਵਜੋਂ ਤੈਨਾਤ ਕੀਤੀ ਹੈਗੀ, ਲਾਅ ਐਂਡ ਆਰਡਰ ਦੇ ਉਹਨੂੰ ਮੁੱਖ ਰੱਖਦੇ ਹੋਏ ਸਿਚੁਏਸ਼ਨ ਨੂੰ। ਤੇ ਇਹਦੇ ਵਿੱਚ ਲਗਭਗ 1500 ਤੋਂ ਜ਼ਿਆਦਾ ਮੁਲਾਜ਼ਮ ਰਾਤ ਦਿਨ ਦੀ ਡਿਊਟੀਆਂ, ਨਾਕੇ, district sealing, city sealing, plus ਜਿਹੜਾ ਹੈਗਾ ਲਾਅ ਐਂਡ ਆਰਡਰ ਵਾਸਤੇ ਅਸੀਂ ਤੈਨਾਤ ਕੀਤੇ ਹੈਗੇ। ਟੋਟਲ ਇਲੈਕਸ਼ਨ ਪ੍ਰੋਸੈਸ ਨੂੰ ਪੀਸਫੁਲੀ ਕਨਕਲੂਡ ਕਰਾਉਣ ਵਾਸਤੇ ਲਗਭਗ 2500 ਤੋਂ ਵੱਧ ਮੁਲਾਜ਼ਮ ਸਾਡੇ ਵੱਲੋਂ ਤੈਨਾਤ ਕੀਤੇ ਗਏ ਹਨ ਤੇ ਇਲੈਕਸ਼ਨ ਬੜੀ ਪੀਸਫੁਲ ਤਰੀਕੇ ਨਾਲ ਚੱਲ ਰਹੀ ਹੈਗੀ। ਤੁਹਾਡੇ ਰਾਹੀਂ ਵੋਟਰਸ ਨੂੰ ਅਪੀਲ ਹੈਗੀ ਕਿ ਉਹ ਵੱਧ ਚੜ੍ਹ ਕੇ ਬਿਨਾਂ ਕਿਸੇ ਭੈ ਦੇ ਉਹ ਆਪਣੇ VOTING right ਨੂੰ ਐਕਸਰਸਾਈਜ਼ ਕਰਨ ਤੇ ਜਿੱਥੇ ਵੀ ਕੋਈ ਸ਼ਰਾਰਤੀ ਅਨਸਰ ਕਿਸ ਨੂੰ ਤੰਗ ਕਰਨ ਦੀ ਕੋਸ਼ਿਸ਼ ਕਰਦਾ, ਥ੍ਰੈਟ ਕਰਦਾ ਜਾਂ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦਾ, ਉਹ ਸਾਨੂੰ ਰਿਪੋਰਟ ਕਰਨ। ਅਸੀਂ ਸਖਤੀ ਦੇ ਨਾਲ ਕਾਨੂੰਨੀ ਕਾਰਵਾਈ ਕਰਾਂਗੇ। ਜਿੱਥੇ ਸਾਨੂੰ ਸ਼ਿਕਾਇਤਾਂ ਮਿਲੀ ਹੈਗੀ, ਅਸੀਂ ਮੁਕੱਦਮੇ ਆਲਰੇਡੀ ਦਰਜ ਵੀ ਕੀਤੇ ਹੈਗੇ ਤੇ ਹੋਰ ਵੀ ਕਿੱਥੇ ਮਿਲੇਗੀ ਤੇ police peaceful conduction of election ਕਰਾਉਣ ਵਾਸਤੇ ਕਮਿਟਡ ਹੈ ਤੇ ਨਾਲ ਅਸੀਂ ਫ੍ਰੀ ਐਂਡ ਫੇਅਰ ਤਰੀਕੇ ਨਾਲ ਪੀਸਫੁਲ ਇਲੈਕਸ਼ਨ ਕਰਵਾਵਾਂਗੇ। Thank you ਜੀ ਸਰ।
Thank you sir. Morning में एक वीडियो सामने आ रही थी जिसमें पोलिंग स्टेशन में कोई गाड़ी लगा के चला गया।
हाँ जी, हाँ जी। देखो, पोलिंग स्टेशन पे गाड़ी वो सेक्टर ऑफिसर की ही थी। वहाँ पे कुछ मशीन की प्रॉब्लम की वजह से मशीन चेंज का था इशू, तो अंदर वो मशीन, क्योंकि आपको पता है कि सेक्टर ऑफिसर्स की व्हीकल्स में स्पेयर मशीन्स रखवाई गई हैं ताकि कहीं पे कोई दिक्कत हो तो पोलिंग ज़्यादा देर ना रुके, तो 10-15 मिनट के लिए वो मशीन अंदर रिप्लेसमेंट में थी, तो वो अकॉर्डिंगली वो था। कोई एज सच मेजर इशू नहीं है। कहीं पे किसी प्रकार की कोई इंसिडेंट या कुछ और रिपोर्टेड नहीं, सब जगह पीसफुल पोलिंग हो रही है। एंड मैं मीडिया को भी रिक्वेस्ट करूंगा कि मैक्सिमम पोलिंग स्टेशंस पे जो एक्टिविटीज़ चल रही हैं उनको अच्छे तरीके से रिकॉर्ड करें एंड टेस्टिमोनियल्स लें। जो वोटर्स आ रहे हैं अच्छे तरीके से वोटिंग कर पा रहे हैं सभी को। आप अभी इस स्कूल में, हम सरकारी गर्ल्स सीनियर सेकेंडरी स्कूल में आए हैं और इस स्कूल में आप देखेंगे पांच पोलिंग बूथ बने हुए हैं एंड एवरीवन is coming forward for voting. ਸਾਰੇ ਕੰਫਰਟੇਬਲ ਤਰੀਕੇ ਨਾਲ ਆ ਕੇ, ਆਪਾਂ ਨੇ ਇੱਥੇ ਐਨਸੀਸੀ ਵਲੰਟੀਅਰਸ ਵੀ ਸਕੂਲ ਦੇ ਬੱਚੇ ਲਗਾਏ ਹੋਏ ਹੈ, ਕੁਝ ਵਰਿੱਧ ਜਾਂ ਜਿਹੜੇ ਇਨਫਰਮ ਵੋਟਰਸ ਹੈ ਉਹਨਾਂ ਨੂੰ ਸਹੂਲਤ ਦੇਣ ਵਾਸਤੇ, ਤੇ ਮਤਲਬ ECI ਵੱਲੋਂ ਡਾਇਰੈਕਸ਼ਨਸ ਤੇ ਦਿੱਤੀਆਂ ਗਈਆਂ ਡਾਇਰੈਕਸ਼ਨਸ ਤੇ ਪੂਰੀ ਕਾਰਵਾਈ ਕਰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰੇ ਇੰਤਜ਼ਾਮਾਤ ਪੁਲਿਸ ਪ੍ਰਸ਼ਾਸਨ ਦੀ ਸਹਿਯੋਗ ਦੇ ਨਾਲ ਸਿਕਿਉਰਿਟੀ ਪੱਖੋਂ ਤੇ ਫੈਸਿਲਿਟੇਸ਼ਨ ਪੱਖੋਂ ਕੀਤੇ ਗਏ ਨੇ ਜੀ।
ਸਰ, ਲਾਸਟ VOTING ਦਾ ਟਾਈਮ ਕੀ ਰਹੇਗਾ?
ਦੇਖੋ, ਲਾਸਟ VOTING 6 ਵਜੇ ਤੱਕ ਹੈ ਜੀ, ਐਂਡ 6 ਵਜੇ ਤੱਕ ਜੋ ਵੀ ਵੋਟਰ, ਜਿਵੇਂ ਇਸ ਪੋਲਿੰਗ ਸਟੇਸ਼ਨ ਦੀ ਮੈਂ ਪੋਲਿੰਗ ਲੋਕੇਸ਼ਨ ਦੀ ਗੱਲ ਕਰਾਂ, ਜੋ ਵੀ ਵੋਟਰ ਮੇਨ ਗੇਟ ਤੋਂ ਐਂਟਰ ਕਰ ਜਾਏਗਾ, ਉਹਨੂੰ 5:30 ਵਜੇ ਸਲਿੱਪ ਦਿੱਤੀ ਜਾਣਗੀ ਕਿ ਰਿਵਰਸ ਕਾਊਂਟਿੰਗ ਕਰਦੇ ਹੋਏ ਸਲਿੱਪ ਦਿੱਤੀ ਜਾਣਗੀ ਔਰ ਉਹਨਾਂ ਵੋਟਰਸ ਨੂੰ, ਲਾਈਨ ਦੇ ਵਿੱਚ ਲੱਗੇ ਹੋਏ ਵੋਟਰਸ ਨੂੰ ਵੋਟ ਪਾਉਣ ਦਾ ਰਹੇਗਾ ਤਾਂ ਕਿ 6 ਵਜੇ ਤੱਕ VOTING ਕਰਵਾ ਸਕਣ। 6 ਵਜੇ ਤੋਂ ਬਾਅਦ ਅੰਦਰ ਜੋ ਵੀ ਵੋਟਰ 6 ਵਜੇ ਤੱਕ ਆਏਗਾ ਪ੍ਰੈਮਿਸਿਸ ਦੇ, ਉਹਨੂੰ VOTING ਕਰਨ ਦੀ ਅਨੁਮਤੀ ਹੋਏਗੀ ਜੀ।
ਸਰ, ਕੱਲ ਦਿੱਲੀ ਇੱਕ ਬਲਾਸਟ ਹੁੰਦਾ ਹੈ, ਉਸ ਤੋਂ ਬਾਅਦ ਪੰਜਾਬ 'ਚ ਵੀ ਰੈਡ ਅਲਰਟ ਹੁੰਦਾ। ਡਿਸਟ੍ਰਿਕਟ ਸਟੇਟ ਹੈ ਇਹ, ਕੁਝ ਸਪੈਸ਼ਲ ਡਿਪਲੋਇਮੈਂਟ ਹੈ?
ਨਹੀਂ, ਦੇਖੋ ਜੀ, ਆਪਣੀ ਆਲਰੇਡੀ ਇਲੈਕਸ਼ਨ ਕਰਕੇ ਬਹੁਤ ਹੈਵੀ ਡਿਪਲੋਇਮੈਂਟ ਆਲਰੇਡੀ ਹੈਗੀ। ਸਾਡੇ ਕੋਲ 12 ਕੰਪਨੀਆਂ ਐਕਸਟਰਨਲ ਫੋਰਸਿਸ ਦੀ, BSF ਦੀ 9 ਕੰਪਨੀਆਂ, 3 ਕੰਪਨੀਆਂ ਸਟੇਟ ਆਰਮਡ ਪੁਲਿਸ ਦੀ, ਪੰਜਾਬ ਪੁਲਿਸ ਦੇ ਵੀ ਬਹੁਤ ਸਾਰੀ 4-500 ਮੁਲਾਜ਼ਮ, ਕਰੀਬਨ ਆਪਾਂ 2400 2500 ਮੁਲਾਜ਼ਮਾਂ ਦੇ ਨਾਲ ਇਲੈਕਸ਼ਨਸ ਕਰਵਾ ਰਹੇ, ਤਾਂ already we are in a very safe and secure environment. Obviously sensitivity ਆਪਣੀ ਬਾਰਡਰ ਡਿਸਟ੍ਰਿਕਟ ਦੇ ਹੋਣ ਕਰਕੇ ਵੈਸੇ ਹੀ ਬਹੁਤ ਜ਼ਿਆਦਾ ਹੁੰਦੀ ਹੈ, ਐਂਡ ਬਟ SSP ਸਾਹਿਬ ਵੱਲੋਂ ਲੀਡ ਕੀਤੀ ਗਈ ਆਪਣੀ ਜਿਹੜੀ Tarn Taran ਪੁਲਿਸ ਹੈ, ਉਹਨੇ ਸਾਰੇ ਇਲਾਕਿਆਂ ਦੀ ਪ੍ਰੋਪਰ ਚੈਕਿੰਗ, ਨਾਕਾਬੰਦੀ ਕੀਤੀ ਹੋਈ ਹੈ ਜੀ।